ਲਓ ਜੀ ਕਿਸਾਨ ਭਰਾਵੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਹੈ ਜੀ, ਡਬਲ ਕਲੱਚ ਦੇ ਵਿੱਚ, ਐਮ ਆਰ ਐਫ ਦੇ ਟਾਇਰਾਂ ਦੇ ਵਿੱਚ, ਚਾਰ ਸਿਲੰਡਰ ਟਰੈਕਟਰ ਆ ਭਰਾਵੋ। ਇੰਜਨ ਗੇਅਰ ਦਾ ਓਕੇ ਆ, ਲਿਫਟ ਪੰਪ ਨਵਾਂ ਲੱਗਿਆ ਹੋਇਆ, ਸਟੀਅਰਿੰਗ ਨਵਾਂ ਲੱਗਿਆ ਹੋਇਆ, ਸੈਲਫ ਨਵੀਂ ਲੱਗੀ ਹੋਈ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ। ਜੇ ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ, ਰੇਟ ਆ ਜੀ ਇਹਦਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਮਾਲਕ ਵੀਰਾਂ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਬਾਡੀ ਚਾਸੀ ਲਿੰਕਾਂ ਦਾ, ਰਿਮਾਂ ਦਾ ਟਰੈਕਟਰ ਵਧੀਆ ਪਿਆ, ਸਾਫ਼ ਪਿਆ। ਕੰਡੀਸ਼ਨ ਦੇਖ ਸਕਦੇ ਹੋ ਲਿੰਕਾਂ ਲੁੰਕਾਂ ਦਾ, ਹੁੱਕ ਹੱਕ ਦਾ ਟਰੈਕਟਰ ਵਧੀਆ ਜੀ, ਸਾਫ਼ ਆ। ਮਡਗਾਟਾਂ ਦਾ ਵੀ ਵਧੀਆ ਪਿਆ ਟਰੈਕਟਰ। ਪਿੰਡ ਕੋਠੇ ਅਮਨਗੜ੍ਹ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ। ਟਾਟਾ ਗ੍ਰੀਨ ਦੀ ਬੈਟਰੀ ਹੈ ਜੀ, ਸਾਢੇ ਤਿੰਨ ਸਾਲ ਦੀ ਗਰੰਟੀ ਵਾਲੀ। ਚਾਰ ਸਿਲੰਡਰ ਟਰੈਕਟਰ ਆ ਭਰਾਵੋ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ। ਛੋਟਾ ਨਵਾਂ ਸੈਲਫ ਲੱਗਿਆ ਹੋਇਆ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਆਪਣੀ ਵੀਡੀਓ ਦੇ ਵਿੱਚ ਹੋਰ ਵੀ ਕਈ ਸੰਦ ਸੇਲ ਵਾਸਤੇ ਆ ਜੀ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ, ਵੀਡੀਓ ਭੇਜ ਕੇ, ਫੋਟੋ ਭੇਜ ਕੇ। ਅੱਗੇ ਗੱਲ ਕਰਦੇ ਹਾਂ ਜੀ।
ਗਿਆਰਾਂ ਮਾਡਲ ਆਲਟੋ ਗੱਡੀ, K ten ਆਲਟੋ ਵਿਕਾਊ ਆ ਜੀ। ਗਿਆਰਾਂ ਮਾਡਲ ਆ, ਗਿੱਦੜਬਾਹੇ ਦਾ, ਪੰਜਾਬ ਦਾ ਨੰਬਰ ਆ ਜੀ। ਰੇਟ ਆ ਇਹਦਾ ਦੋ ਲੱਖ ਪੱਚੀ ਹਜ਼ਾਰ ਰੁਪਈਆ, ਦੋ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮੌਕੇ 'ਤੇ ਮਾਣ ਤਾਣ ਹੋ ਜੂਗਾ। ਪਿੰਡ ਮੱਲਣ, ਕੋਠੇ ਅਮਨਗੜ੍ਹ, ਜ਼ਿਲ੍ਹਾ ਮੁਕਤਸਰ ਦੇ ਵਿੱਚ ਇਹ ਗੱਡੀ ਵਿਕਾਊ ਆ। ਸਾਰੀ ਗੱਡੀ ਓਰੀਜਨਲ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, ਉਨਾਸੀ ਸੱਤ ਬੱਤੀ ਇੱਕੀ ਚਾਰ ਸੌ ਛੇ, ਉਨਾਸੀ ਸੱਤ ਬੱਤੀ ਇੱਕੀ ਚਾਰ ਸੌ ਛੇ 'ਤੇ ਫੋਨ ਕਰਕੇ ਗੱਡੀ ਬਾਰੇ ਬਣਦੀ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। K ten model ਦੇ ਵਿੱਚ ਆ। ਅੱਗੇ ਜੀ ਵੀਰਾਂ ਦੀਆਂ ਅਚਾਰ ਦੀਆਂ, ਮੱਕੀ ਦੇ ਅਚਾਰ ਦੀਆਂ ਗੱਠਾਂ ਵਿਕਾਊ ਆ। ਸਾਢੇ ਪੰਜ ਸੌ ਦੀ ਇੱਕ ਗੱਠ ਇੱਕ ਕੁਆਂਟਲ ਦੀ ਜੀ। ਵਧੀਆ ਮੱਕੀ ਦਾ ਅਚਾਰ ਆ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਪਿੰਡ ਕੋਠੇ ਅਮਨਗੜ੍ਹ, ਧੂੜਕੋਟ ਦੇ ਕੋਲ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਜੀ। ਜੇ ਕਿਸੇ ਵੀਰ ਭਰਾ ਨੂੰ ਮੱਕੀ ਦਾ ਅਚਾਰ ਚਾਹੀਦਾ ਹੋਵੇ ਤਾਂ ਸੰਪਰਕ ਕਰੋ। ਅੱਗੇ ਜੀ ਮੱਕੀ ਬੀਜਣ ਵਾਲੀ ਮਸ਼ੀਨ ਵੀਰਾਂ ਦੀ ਵਿਚਾ ਵਿਕਾਊ ਆ। ਨਵੀਂ ਮਸ਼ੀਨ ਹੈ, ਨੱਬੇ ਪਚਾਨਵੇਂ ਹਜ਼ਾਰ ਦੀ ਹੈ ਜੀ। ਸਿਰਫ ਪੰਜਾਹ ਕਿੱਲੇ ਬਿਜਾਈ ਕੀਤੀ ਹੋਈ ਆ। ਬਿਆਸੀ ਹਜ਼ਾਰ ਦੇ ਵਿੱਚ ਵੀਰਾਂ ਦੀ ਡਿਸਕਾਂ ਵਾਲੀ ਮਸ਼ੀਨ, ਨਵੇਂ ਮਾਡਲ ਦੀ ਮਸ਼ੀਨ ਵਿਕਾਊ ਆ ਜੀ। ਦੋ ਹਜ਼ਾਰ ਤੇਈ ਮਾਡਲ ਹੈ ਇਹ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਬਿਆਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮਾਣ ਤਾਣ ਥੋੜ੍ਹਾ ਬਹੁਤ ਹੋ ਜੂਗਾ। ਡਿਸਕਾਂ ਵਾਲੀ ਮਸ਼ੀਨ ਆ, ਬਹੁਤ ਹੀ ਵਧੀਆ, ਬਿਲਕੁਲ ਨਵੀਂ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਜੀ, ਦੋ ਹਜ਼ਾਰ ਚਾਰ ਮਾਡਲ ਹੈ, ਵਧੀਆ ਹਰਿਆਣਾ ਨੰਬਰ ਹੈ ਜੀ। ਸਾਰਾ ਟਰੈਕਟਰ ਰੀਜਨਲ ਆ। ਵੀਰ ਕਹਿੰਦੇ ਟਰੈਕਟਰ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਬਾਡੀ ਚਾਸੀ ਲਿੰਕਾਂ ਦਾ, ਇੰਜਨ ਗੇਅਰ ਦਾ ਓਕੇ ਆ। ਰੇਟ ਆ ਦੋ ਲੱਖ ਸੱਤਰ ਹਜ਼ਾਰ ਰੁਪਈਆ। ਫੋਨ ਨੰਬਰ ਆ ਜੀ ਸੱਤਰ ਪੰਜ ਅੱਸੀ ਤਿੰਨ ਜ਼ੀਰੋ ਛਿਆਲੀ, ਸੱਤਰ ਪੰਜ ਅੱਸੀ ਤਿੰਨ ਜ਼ੀਰੋ ਛਿਆਲੀ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਟਰਾਲੀ ਵਿਕਾਊ ਆ ਪੰਦਰਾਂ ਫੁੱਟੀ, ਸੱਤ ਫੁੱਟ ਦੀ ਚੌੜਾਈ ਹੈ, ਟਾਟਾ ਦੀ ਫਰਸ਼ ਲੱਗੀ ਹੋਈ ਹੈ। ਰੇਟ ਆ ਦੋ ਲੱਖ ਰੁਪਈਆ ਡਿਮਾਂਡ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਏਰੀਆ ਤਰਨ ਤਾਰਨ ਸਾਹਿਬ। ਨੰਬਰ ਆ ਜੀ ਪਚਾਨਵੇਂ ਨੌ ਸੌ ਤੇਈ ਚੁਤਾਲੀ ਜ਼ੀਰੋ ਪਚਵੰਜਾ, ਪਚਾਨਵੇਂ ਨੌ ਸੌ ਤੇਈ ਚੁਤਾਲੀ ਜ਼ੀਰੋ ਪਚਵੰਜਾ 'ਤੇ ਫੋਨ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਹੈਵੀ ਵਜਨ ਦੇ ਵਿੱਚ ਦੋ ਹਜ਼ਾਰ ਪੰਦਰਾਂ ਮਾਡਲ ਟਰਾਲੀ ਹੈ ਜੀ। ਅੱਗੇ ਜੀ ਵੀਰਾਂ ਦੇ ਮਹਿੰਦਰਾ ਪੰਜ ਸੌ ਪਝੱਤਰ ਡੀ I ਦੇ ਓਰੀਜਨਲ ਸਟੀਕਰ ਵਿਕਾਊ ਆ। ਜੇ ਕਿਸੇ ਵੀਰ ਭਰਾ ਨੂੰ ਓਰੀਜਨਲ ਸਟੀਕਰ ਚਾਹੀਦੇ ਹੋਣ ਮਹਿੰਦਰਾ ਪੰਜ ਸੌ ਪਝੱਤਰ ਡੀ I tractor ਦੇ, ਤਾਂ ਤੁਸੀਂ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਸਤਾਨਵੇਂ ਸੱਤ ਨੜਿਨਵੇਂ ਉੱਨੀ ਜ਼ੀਰੋ ਬਾਰਾਂ, ਸਤਾਨਵੇਂ ਸੱਤ ਨੜਿਨਵੇਂ ਉੱਨੀ ਜ਼ੀਰੋ ਬਾਰਾਂ 'ਤੇ ਫੋਨ ਕਰਕੇ ਸਟੀਕਰ ਲੈ ਸਕਦੇ ਹੋ ਜੀ। ਓਰੀਜਨਲ ਟਰੈਕਟਰ ਦੇ ਸਟੀਕਰ ਆ ਜੀ ਇਹ ਵੀਰਾਂ ਕੋਲੇ ਪਏ ਆ, ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਹੋਣ। ਅੱਗੇ ਜੀ ਕਬੈਨ ਆ ਬਾਈ ਮਾਡਲ ਵੀਰਾਂ ਦੀ ਵਿਕਾਊ ਆ, ਘੁੰਮਣ ਜੱਸੀ ਘੁੰਮਣ ਵਾਲਿਆਂ ਦੀ ਬਣੀ ਹੋਈ ਕਬੈਨ ਆ ਜੀ। ਰੇਟ ਆ ਬਾਈ ਬਾਰਾਂ ਲੱਖ ਅੱਸੀ ਹਜ਼ਾਰ ਰੁਪਈਆ। ਏਰੀਆ ਧੂਰੀ ਸੰਗਰੂਰ ਏਰੀਏ ਦੇ ਵਿੱਚ। ਫੋਨ ਨੰਬਰ ਆ ਜੀ ਚੁਰਾਨਵੇਂ ਸੱਤ ਇਕਿਆਸੀ ਬਾਨਵੇਂ ਦੋ ਸੌ ਇਕਾਹਠ, ਚੁਰਾਨਵੇਂ ਸੱਤ ਇਕਿਆਸੀ ਬਾਨਵੇਂ ਦੋ ਸੌ ਇਕਾਹਠ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਕਬੈਨ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਬਿਲਕੁਲ ਨਵੀਂ ਬਾਈ ਮਾਡਲ ਆ, ਬਹੁਤ ਹੀ ਘੱਟ ਚੱਲੀ ਹੋਈ ਕਬੈਨ ਵਿਕਾਊ ਆ ਜੀ। ਜੇ ਕੋਈ ਸੱਜਣ ਮਿੱਤਰ ਕਬੈਨ ਲੈਣ ਦਾ ਚਾਹਵਾਨ ਹੋਵੇ ਤਾਂ ਵੀਰਾਂ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਫੋਰਡ ਛੱਤੀ ਸੌ ਟਰੈਕਟਰ ਆ ਜੀ। ਸਾਰਾ ਟਰੈਕਟਰ ਰੀਜਨਲ ਆ, ਸਾਰਾ ਟਰੈਕਟਰ ਰੀਜਨਲ ਆ, ਫਾਈਬਰ ਵਾਲੀ ਛਤਰੀ, ਡੈਕ ਵਗੈਰਾ ਵੱਡਾ ਲੱਗਿਆ ਹੋਇਆ। ਰੇਟ ਆ ਦੋ ਲੱਖ ਰੁਪਈਆ ਡਿਮਾਂਡ ਹੈ ਜੀ। ਏਰੀਆ ਕੋਟਕਪੂਰਾ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ। ਬਹੁਤ ਹੀ ਵਧੀਆ ਚੰਗੇ ਟਾਇਰਾਂ ਦੇ ਵਿੱਚ ਸਾਰਾ ਟਰੈਕਟਰ ਜੈਨੂਅਨ ਆ। ਨੜਿਨਵੇਂ ਇੱਕ ਅਠਤਾਲੀ ਚੁਤਾਲੀ ਅੱਠ ਸੌ, ਨੜਿਨਵੇਂ ਇੱਕ ਅਠਤਾਲੀ ਚੁਤਾਲੀ ਅੱਠ ਸੌ, ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ 'ਤੇ ਲੈ ਸਕਦੇ ਹੋ ਜੀ। ਬਹੁਤ ਹੀ ਵਧੀਆ ਟਰੈਕਟਰ ਆ, ਵਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ।
ਅੱਗੇ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਟੀ ਵੀ ਐਸ ਕੰਪਨੀ ਦਾ ਮੋਟਰਸਾਈਕਲ ਵਿਕਾਊ ਹੈ ਜੀ। ਬਹੁਤ ਵਧੀਆ ਮੋਟਰਸਾਈਕਲ ਆ, ਸੈਲਫ ਸਟਾਰਟ, ਚੌਦਾਂ ਮਾਡਲ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਮੋਟਰਸਾਈਕਲ ਆ, ਚੌਦਾਂ ਮਾਡਲ ਹੈ, ਸੈਲਫ ਸਟਾਰਟ ਹੈ, ਨਵੇਂ ਮਾਡਲ ਦੇ ਵਿੱਚ। ਰੇਟ ਆ ਜੀ ਇਹਦਾ ਤੀਹ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ 'ਤੇ ਦੋ ਚਾਰ ਹਜ਼ਾਰ ਦਾ ਲੈਸ ਕਰ ਦੇਣਗੇ ਵੀਰ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰਾਂ ਦੀ ਰੱਖੀ ਗਈ ਹੈ, ਇੱਕ ਡਿਮਾਂਡ ਹੁੰਦੀ ਹੈ ਜੀ। ਤਾਜ਼ਾ ਇੰਜਨ ਕਰਾਇਆ, ਸਾਰਾ ਇੰਜਨ A to Z ਤਾਜ਼ਾ ਹੋਇਆ ਵਾ, ਨਾਲ ਤੁਹਾਨੂੰ ਬਿੱਲ ਮਿਲਣਗੇ ਇੰਜਨ ਦੇ। ਤੀਹ ਹਜ਼ਾਰ ਰੁਪਇਆ ਰੇਟ ਹੈ ਜੀ, ਮੌਕੇ 'ਤੇ ਮਾਣ ਤਾਣ ਕਰ ਦੇਣਗੇ ਵੀਰ। ਤਾਜ਼ਾ ਇੰਜਨ ਹੋਇਆ, ਫੁੱਲ ਗਾਰੰਟੀ ਹੈ, ਨਾਲ ਬਿੱਲ ਮਿਲਣਗੇ ਭਰਾਵੋ। ਪੰਜਾਬ ਦਾ ਨੰਬਰ ਆ, ਮੁਕਤਸਰ ਸਾਹਿਬ ਦਾ ਨੰਬਰ ਹੈ ਜੀ ਇਹਦਾ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਵਧੀਆ ਮੋਟਰਸਾਈਕਲ ਹੈ, ਟੀ ਵੀ ਐਸ ਕੰਪਨੀ ਦਾ ਸੈਲਫ ਸਟਾਰਟ ਵਾਲਾ ਮੋਟਰਸਾਈਕਲ ਹੈ ਜੀ। ਚੌਦਾਂ ਮਾਡਲ ਹੈ, ਚੌਦਾਂ ਮਾਡਲ ਮੋਟਰਸਾਈਕਲ ਆ ਭਰਾਵੋ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਵੀਰੋਂ ਤੋਂ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਇਸ ਨੰਬਰ 'ਤੇ ਫੋਨ ਕਰੋ ਅਤੇ ਮੋਟਰਸਾਈਕਲ ਬਾਰੇ ਸਾਰੀ ਜਾਣਕਾਰੀ ਲਓ। ਧੰਨਵਾਦ ਜੀ।
ਅੱਗੇ ਗੱਲ ਕਰਦੇ ਹਾਂ ਜੀ, ਪਾਵਰ ਟਰੈਕ ਟਰੈਕਟਰ ਵਿਕਾਊ ਆ ਚਾਰ ਸੌ ਪਚਵੰਜਾ, ਚਾਰ ਸੌ ਪਚਵੰਜਾ ਟਰੈਕਟਰ ਆ ਜੀ, ਪਾਵਰ ਸਟੀਰਿੰਗ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ, ਚੰਗੇ ਟਾਇਰਾਂ ਦੇ ਵਿੱਚ ਆ। ਰੇਟ ਆ ਦੋ ਲੱਖ ਸੱਤਰ ਹਜ਼ਾਰ ਰੁਪਈਆ, ਦੋ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਅਠੱਤਰ ਤਿੰਨ ਤਿਹੱਤਰ ਜ਼ੀਰੋ ਸੈਂਤੀ ਇਕਤਾਲੀ, ਅਠੱਤਰ ਤਿੰਨ ਤਿਹੱਤਰ ਜ਼ੀਰੋ ਸੈਂਤੀ ਇਕਤਾਲੀ 'ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਤੁਸੀਂ ਵੀ ਸਾਡੇ ਪੇਜ 'ਤੇ ਕੋਈ ਵੀ ਐਡ ਕਰਵਾ ਸਕਦੇ ਹੋ ਜੀ। ਪ੍ਰੋਪਰ ਜਾਣਕਾਰੀ ਸਾਨੂੰ ਜ਼ਰੂਰ ਭੇਜਿਆ ਕਰੋ ਤਾਂ ਜੋ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਕੋਈ ਦਿੱਕਤ ਨਾ ਆ ਸਕੇ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ, ਚੁਰਾਨਵੇਂ ਮਾਡਲ, ਚੁਰਾਨਵੇਂ ਮਾਡਲ ਹੈ ਜੀ। ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਡਬਲ ਕਲੱਚ ਹੈ ਜੀ, ਪੈਂਹਠ ਸੱਤਰ ਪੈਸੇ ਪੱਕੇ ਟਾਇਰਾਂ ਦੇ ਵਿੱਚ। ਚੁਰਾਨਵੇਂ ਛੇ ਸੌ ਅਠਤਾਲੀ ਚੌਦਾਂ ਅੱਠ ਸੌ ਨੌ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ ਜੀ। ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਹੋਵੇ ਤਾਂ ਫੋਨ ਕਰਕੇ ਇੱਕ ਵਾਰੀ ਸਾਰੀ ਜਾਣਕਾਰੀ ਫੋਨ 'ਤੇ ਭਰਾਵੋ ਲੈ ਲਿਆ ਕਰੋ, ਤਾਂ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਅੱਗੇ ਗੱਲ ਕਰਦੇ ਹਾਂ, ਮਰੂਤੀ ਸੁਜ਼ੂਕੀ ਵਾਲਿਆਂ ਦੀ ਰਿਟੇਜ ਕਾਰ ਵਿਕਾਊ ਆ, ਵੀ ਡੀ I model ਆ, ਸਾਰੀ ਪਾਵਰ ਆ ਜੀ, ਅਲਾਏ ਵੀ ਲੱਗੇ ਹੋਏ ਆ,
ਕਿੱਥੇ ਫਿਰਦਾ,
ਅਲਾਏ ਵੀ ਲੱਗੇ ਹੋਏ ਆ ਜੀ। ਬਹੁਤ ਵਧੀਆ ਗੱਡੀ ਆ। ਰੇਟ ਆ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜੂਗਾ। ਬਹੁਤ ਹੀ ਵਧੀਆ ਗੱਡੀ ਹੈ ਜੀ, ਇੰਜਨ ਗੇਅਰ ਓਕੇ ਆ। ਰੇਟ ਇੱਕ ਨੱਬੇ ਆ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ 'ਤੇ ਫੋਨ ਕਰਕੇ ਗੱਡੀ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਰੇਟ ਦੇਖ ਕੇ ਨਾ ਭੱਜਿਆ ਕਰੋ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਤੁਸੀਂ ਵੀ ਸਾਡੇ ਪੇਜ 'ਤੇ ਐਡ ਕਰਵਾ ਸਕਦੇ ਹੋ। ਆਪਣਾ ਪੇਜ ਫੋਲੋ ਜ਼ਰੂਰ ਕਰ ਲਓ ਜੀ। ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਸਾਰੇ ਸੱਜਣ ਮਿੱਤਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਧੰਨਵਾਦ ਜੀ।